ਸਾਡੇ ਐਮ ਸੀ ਸਾਹਿਬ ਚਾਰ ਨੰਬਰ ਵਾਰਡ ਦੇ ਆ ਜਾਦੂ ਜੀ, ਉਹਨਾਂ ਦੀ ਡਿਮਾਂਡ ਬਿਲਕੁਲ ਸਹੀ ਆ, ਜਾਇਜ਼ ਆ। ਉਹਨਾਂ ਦੇ ਕੰਮ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਸਾਰੇ ਮਤੇ ਪਾਸ ਕੀਤੇ ਹੋਏ ਆ। ਉਹ ਮਤੇ ਦੋ ਹਜ਼ਾਰ ਇੱਕੀ ਤੋਂ ਪਾਸ ਹੋ ਗਏ। ਅਸੀਂ ਉਹਨਾਂ ਦੇ ਕਈਆਂ ਦੇ ਵਰਕ ਆਰਡਰ ਵੀ ਕੱਟੇ ਗਏ ਅਤੇ ਕਈਆਂ ਦੇ ਕੰਮ ਟੈਂਡਰ ਹੋਣ ਵਾਲੇ ਵੀ ਆ। ਔਰ ਉਹ ਤਾਂ ਮੌਜੂਦਾ ਸਰਕਾਰ ਜੋ ਹੈ ਜੀ, ਉਹਨਾਂ ਨੇ ਮੁੜ ਕੇ ਲਾਣੇ ਸੀ ਜੀ, ਅਤੇ ਮੈਂ ਕਾਂਗਰਸ ਦਾ ਪ੍ਰਧਾਨ ਚੁਣਿਆ ਗਿਆ ਜੀ। ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਟੈਂਡਰ ਅੱਠ ਕਰੋੜ ਦੇ ਇੱਕ ਟੈਂਡਰ ਹੋਰ ਲਾਈ ਕਮੇਟੀ ਦੇ, ਉਹਦੇ ਵਿੱਚ ਵੀ ਦੋ ਤਿੰਨ ਵਾਰੀ ਉਹ ਕੱਟ ਕੱਟੇ ਗਏ, ਅਗਾਂਹ ਵਧਾਏ ਗਏ, ਡੇਟ ਵਧਾਈ ਗਈ, ਉਹ ਅੱਜ ਅੱਜ ਤੱਕ ਨਹੀਂ ਲੱਗੇ। ਅਸੀਂ ਫਿਰ ਸਾਰੇ ਐਮ ਸੀ ਸਾਹਿਬਾਨ ਜਿਹੜੇ ਅਸੀਂ ਅਸੀਂ ਪੰਦਰਾਂ ਤਿੰਨ ਨੂੰ ਅਸੀਂ ਡੀ ਸੀ ਸਾਹਿਬ ਨੂੰ ਮਿਲੇ ਸੀਗੇ, ਜਦੋਂ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ, ਵੀ ਸਾਡੇ ਆਹ ਡਿਮਾਂਡ ਆ ਜੀ, ਆਹ ਕੰਮ ਆ, ਆਹ ਕੰਮ ਨਵੇਂ ਲੱਗਣ ਵਾਲੇ ਆ, ਆਹ ਟੈਂਡਰ ਹੋਏ ਵੇ ਆ, ਆਹ ਵਰਕ ਆਰਡਰ ਆ। ਅਸੀਂ ਚਾਹੁੰਦੇ ਹਾਂ ਸਾਰੇ ਹਾਊਸ ਦੇ ਕੰਮ ਹੋਣ ਜੀ ਅਤੇ ਸਾਰੇ ਤਸੱਲੀ ਨਾਲ ਬਖਸ਼ ਹੋਣ। ਬਟ ਉਸ ਤੋਂ ਬਾਅਦ ਵੀ ਕੋਈ ਸੁਣਵਾਈ ਨਾ ਹੋਈ, ਕੋਈ ਟੈਂਡਰ ਨਹੀਂ ਲੱਗੇ। ਫਿਰ ਅਸੀਂ ਅਪ੍ਰੈਲ ਵਿੱਚ ਲੋਕਲ ਬਾਡੀ ਨੂੰ, ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਨੂੰ ਫਿਰ ਅਸੀਂ ਐਮ ਸੀ ਸਾਹਿਬਾਨ ਨੇ ਲਿਖ ਕੇ ਦਿੱਤਾ ਕਿ ਸਾਰੇ ਕੰਮ ਹੋ ਜਾਣ। ਫਿਰ ਚਲੋ ਮਾਨਯੋਗ ਡੀ ਸਾਹਿਬ ਨੇ ਤਾਂ ਸਾਡੀ ਪੰਦਰਾਂ ਦਿਨ ਮੀਟਿੰਗ ਬੁਲਾਈ ਸੀਵਰੇਜ ਵਾਟਰਸ ਪਿੱਛੇ। ਅਸੀਂ ਉੱਥੇ ਗਏ, ਉੱਥੇ ਡੀ ਸਾਹਿਬ ਨੇ ਕਿਹਾ ਵੀ ਸਾਰੇ ਐਮ ਸੀਆਂ ਦੇ, ਮੈਂ ਵੀ ਕਿਹਾ ਸਾਰੇ ਐਮ ਸੀ ਦੇ ਕੰਮ ਇੱਕ ਤੋਂ ਲੈ ਕੇ ਇਕੱਤੀ ਤੋਂ ਪਾਏ ਜਾਣ। ਉਹਨਾਂ ਨੇ ਸਾਰੇ ਐਮ ਸੀ ਸਾਹਿਬਾਨ ਨੇ ਸਾਨੂੰ ਐਸਟੀਮੇਟ ਬਣਾ ਕੇ ਆਹ ਭੇਜਤਾ ਅਤੇ ਕਮੇਟੀ ਵਿੱਚ ਵੀ ਆਹ ਕੰਮ ਸੀਗੇ ਤਕਰੀਬਨ ਅਠਾਰਾਂ ਉੱਨੀ ਕਰੋੜ ਦੇ। ਚਲੋ ਅਸੀਂ ਮੀਟਿੰਗ ਕਰਕੇ ਅਸੀਂ ਕਿਹਾ ਚਲੋ ਅਸੀਂ ਉਹਨਾਂ ਇਹਨੂੰ ਹਾਊਸ 'ਚ ਲਿਆ ਕੇ ਅਸੀਂ ਮੀਟਿੰਗ ਕਰਾਂਗੇ ਜੀ, ਸਾਰੇ ਐਮ ਸੀ ਸਾਹਿਬ ਦੇ ਕੰਮ ਪੈ ਜਾਣ। ਉਹ ਕੀ ਹੋਇਆ ਜੀ, ਪਰਸੋਂ ਏਡੀ ਸਾਹਿਬ ਨੇ ਬੁਲਾਇਆ ਅਤੇ ਉਹਨਾਂ ਨੇ ਕਈ ਕੰਮ ਵਿੱਚੋਂ ਕੱਟ ਤੇ।
ਸਰ, ਏਡੀਸੀ ਨੇ ਕਿਸ ਅਧਿਕਾਰ ਨਾਲ ਕੱਟੇ ਲੋਕਾਂ ਦੇ?
ਇਹ ਦੇਖੋ, ਕੋਈ ਮੀਟਿੰਗ ਹੋਈ ਸੀ ਐਸ ਡੀ ਐਮ ਸਾਹਿਬ ਨਾਲ ਕਹਿੰਦੇ ਆ, ਅਤੇ ਉਹਨਾਂ ਨੇ ਕੋਈ ਮੀਟਿੰਗ ਕੱਟ ਪਤਾ ਨਹੀਂ ਇਹ ਐਸ ਡੀ ਸਾਹਿਬ ਨੇ ਬੁਲਾਈ ਸੀ ਕੋਈ ਪਬਲਿਕ ਹੈਲਥ ਵਾਲਿਆਂ ਨਾਲ ਕੋਈ, ਅਤੇ ਉਹਨਾਂ ਨੂੰ ਬੁਲਾਇਆ ਗਿਆ ਸੀਗਾ।
ਕਿਹਦੀ ਕਿਹਦੀ ਮੀਟਿੰਗ ਹੋਈ ਸੀ?
ਚਲੋ ਕੰਮ ਕੱਟੇ ਗਏ, ਅਸੀਂ ਤਾਂ ਸਾਰੇ ਹਾਊਸ ਦੇ ਪਾਏ ਸੀ। ਸਾਡਾ ਹਾਊਸ ਦਾ ਕੰਮ ਆ ਵੀ ਅਸੀਂ ਮਤੇ ਪਾਸ ਕਰਨੇ, ਕੰਮ ਕਰਾਉਣੇ। ਅਗਾਂਹ ਤਾਂ ਸਰਕਾਰ ਨੇ ਤਾਂ ਅਗਾਂਹ ਅਗਲੇ ਅਗਲਾ ਕੰਮ ਤਾਂ ਸਰਕਾਰ ਦਾ ਹੀ ਆ। ਸੋ ਉਹਨਾਂ ਨੇ ਬੁਲਾਇਆ ਅਤੇ ਇਹ ਕੱਟੇ ਗਏ। ਅਸੀਂ ਫਿਰ ਕੱਲ੍ਹ ਫਿਰ ਅਸੀਂ ਐਮ ਸੀ ਸਾਹਿਬ ਨੂੰ ਬੁਲਾਇਆ ਸੀ ਕਈਆਂ ਨੂੰ ਵੀ ਜਿਹਨੇ ਕੰਮ ਕੱਟੇ ਗਏ ਵੇ ਉਹਨਾਂ ਦੀ ਤਸੱਲੀ ਕਰਾ ਕੇ ਫਿਰ ਅਸੀਂ ਕੰਮ ਮੀਟਿੰਗ ਕਰਾਂਗੇ। ਸੋ ਕੱਲ੍ਹ ਕਈ ਅਸੀਂ ਮਾਨਯੋਗ ਆਪਣਾ ਆਪਣਾ ਬਾਵਾ ਜੀ ਨੂੰ ਵੀ ਕਿਹਾ ਸੀਗਾ, ਮਾਨਯੋਗ ਜਾਦੂ ਜੀ ਨੂੰ ਕਿਹਾ ਸੀ, ਜਿੱਤੇ ਜੀ ਨੂੰ ਵੀ ਗੱਲ ਕੀਤੀ ਸੀਗੀ, ਬਰਾੜ ਸਾਹਿਬ ਨੂੰ ਸੰਨੀ। ਚਲੋ ਅਸੀਂ ਕਿਹਾ ਰਲ ਕੇ ਰਲ ਕੇ ਮੀਟਿੰਗ ਹੋਈ ਹੈ, ਰਲ ਕੇ ਕੰਮ ਚੱਲਣਾ। ਉਹਨਾਂ ਵਿੱਚ ਜੇ ਉਹ ਕੱਲ੍ਹ ਉਹਨਾਂ ਕੋਲ ਟਾਈਮ ਆਇਆ ਨਹੀਂ ਗਿਆ ਅਤੇ ਅਸੀਂ ਇਸ ਮੀਟਿੰਗ ਅਸੀਂ ਨਹੀਂ ਰੱਖੀ। ਅਸੀਂ ਮੀਟਿੰਗ ਉਦੋਂ ਰੱਖਾਂਗੇ ਜਦੋਂ ਸਾਡੇ ਸਾਰੇ ਤੇਰੇ ਐਮ ਸੀ ਸਾਹਿਬ ਤਸੱਲੀ ਨਾਲ ਉਹਨਾਂ ਦਾ ਕੰਮ ਪੈ ਜਾਊਗਾ, ਜਦੋਂ ਕਹਿਣਗੇ ਉਦੋਂ ਬਾਅਦ ਕਰਾਂਗੇ।
ਪਰ ਉਹ ਕਹਿੰਦੇ ਵੀ ਪ੍ਰਧਾਨ ਆਪਦੇ ਖਾਸ ਬੰਦੇ ਜ਼ਰੂਰ ਕਰਾ ਲੈਂਦਾ, ਪਰ ਜਿਹੜੇ।
ਨਹੀਂ ਜੀ, ਆਹ ਸਾਰੇ ਫਿਰ ਸਾਡੇ ਆਪਦੇ ਬੰਦ ਕੱਟੇ ਗਏ। ਸਾਡੇ ਗੱਲ ਸੁਣੋ, ਸਾਡੇ ਬਾਰਾਂ ਨੰਬਰ ਦੇ ਵਾਰਡ ਵਾਰਡ ਦੇ ਹੈਗੇ ਐਮ ਸੀ ਸਾਹਿਬ ਕੰਗ ਸਾਹਿਬ ਸਾਹਿਬ, ਉਹਨਾਂ ਦੇ ਵੀ ਕੱਟੇ ਗਏ। ਮੇਰੇ ਆਪਦੇ ਵਾਰਡ ਦੇ ਹੋਰ ਕਈਆਂ ਕੱਟੇ ਗਏ। ਇਹ ਨਹੀਂ ਇਸ ਕੋਈ ਪਾਰਟੀ ਸ਼ੀਲਡ ਨਹੀਂ ਹੋਏਗੀ।
ਸਰ, ਸਿਆਸੀ ਗੱਲ ਕਰੀਏ, ਕੰਮ ਕੱਟਣ ਦਾ ਬੈਨੀਫਿਟ ਕਿਹਨੂੰ ਆ? ਕਿਉਂਕਿ ਲੋਕਾਂ ਸਾਰੀਆਂ ਪਾਰਟੀਆਂ ਦੇ ਸਾਰੇ ਲੋਕ ਆ ਸ਼ਹਿਰ 'ਚ ਰਹਿੰਦੇ।
ਦੇਖੋ ਜੀ, ਅਸੀਂ ਸਾਡੇ ਕੋਲੇ ਪੈਸੇ ਪਏ ਆ, ਅਸੀਂ ਕਹਿੰਦੇ ਜਿਹੜਾ ਪੈਸੇ ਹਾਊਸ ਮੁਤਾਬਕ ਲੱਗ ਜਾਣ, ਇਹ ਨਾ ਵੀ ਉਹ ਇੱਕ ਦਾ ਕਰਦੇ ਦੂਜੇ ਦਾ ਬਣੇ ਨਾ, ਹਾਊਸ ਦਾ ਉਹ ਪੈਸੇ ਲੱਗ ਜਾਣ। ਅਸੀਂ ਪੈਸੇ ਸਾਡੇ ਕੋਲ ਪਏ ਆ, ਅਸੀਂ ਕਰਨ ਨੂੰ ਤਿਆਰ ਹਾਂ, ਪਰ ਹਾਊਸ ਮੁਤਾਬਕ ਲੱਗੇ ਸ਼ਹਿਰ ਦੀ ਸੁਧਾਰ ਸੁਧਾਰ ਹੋਏ, ਜਿਵੇਂ ਉਹ ਕ- ਕਹਿੰਦੇ ਉਸ ਮੁਤਾਬਕ। ਮੈਂ ਅਸੀਂ ਵੀ ਹਾਊਸ ਨਹੀਂ ਚਾਹੁੰਦਾ ਵੀ ਇੱਕੋ ਜਿਹੇ ਕੰਮ ਹੈ, ਬਾਕੀ ਦੇ ਰਹੇ ਜਾਣ।
ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਫਿਰ ਦੂਸਰੇ ਕੌਂਸਲਰ ਕਿਉਂ ਨਹੀਂ ਕਹਿੰਦੇ? ਤੁਹਾਡੇ ਹੀ ਕੌਂਸਲਰ ਉਹ ਕਹਿੰਦਾ ਵੀ ਮੇਰਾ ਤਾਂ ਵੈਸੇ ਹੀ ਨਹੀਂ ਕੰਮ ਕਰਦੇ ਪਏ, ਪਹਿਲਾਂ ਸਰਕਾਰ ਵੇਲੇ ਵੀ ਮੈਂ ਤਾਂ ਕਰਦਾ ਰਿਹਾ।
ਨਹੀਂ ਜੀ, ਦੇਖੋ ਮੈਂ ਕਿਹਾ ਉਹਨੇ ਉਹਦੇ ਸਰ- ਆ ਪਾਸ ਹੋ ਉਦੋਂ ਦੇ ਹੋਏ ਵੇ, ਦੋ ਹਜ਼ਾਰ ਇੱਕੀ ਦੇ ਪਾਸ ਹੋਏ ਵੇ ਐ, ਪਾਸ ਆ, ਸਾਡੇ ਕੋਲ ਸਾਰੀ ਲਿਸਟਾਂ ਪਈਆਂ ਸਾਰੇ। ਹੁਣ ਉਸ ਤੋਂ ਬਾਅਦ ਟੈਂਡਰ ਨਹੀਂ ਕੋਈ ਲੱਗਦਾ ਪਿਆ। ਇਹ ਤਾਂ ਹੁਣ ਅਫਸਰਾਂ ਨੇ ਜਾਂ ਸਰਕਾਰ ਦੇ ਨੇ ਲਾਣੇ ਵੀ ਟੈਂਡਰ ਲਾਣ, ਕੰਮ ਚੱਲਣ, ਕੰਮ ਕੋਈ ਨਹੀਂ ਚੱਲਦਾ ਪਿਆ ਸਾਰੇ ਕੰਮ।
ਤੁਹਾਨੂੰ ਕੀ ਲੱਗਦਾ ਕੌਣ ਜ਼ਿੰਮੇਵਾਰ ਹੈ ਇਸ ਦਾ?
ਦੇਖੋ ਜੀ, ਇਸ ਬਾਰੇ ਮੈਂ ਨਹੀਂ ਕੀ ਕਹਿ ਸਕਦਾ। ਮੈਂ ਤਾਂ ਇਸ ਦਾ ਬਹੁਤ ਵਾਰ ਲਿਖ ਕੇ ਦਿੱਤਾ, ਤੁਸੀਂ ਡੀ ਸਾਹਿਬ ਨੂੰ ਲਿਖ ਕੇ ਦਿੱਤਾ ਗਾ, ਅਗਾਂਹ ਲੋਕਲ ਬਾਡੀ ਨੂੰ ਅਪ੍ਰੈਲ 'ਚ ਲਿਖ ਕੇ ਦਿੱਤਾ, ਪੰਦਰਾਂ ਦਿਨ ਨੂੰ ਡੀ ਸਾਹਿਬ ਨੂੰ ਲਿਖ ਕੇ ਦੇ ਕੇ ਇਹ ਕੰਮ ਹੋਣੇ ਚਾਹੀਦੇ ਜੀ। ਆ ਕਈਆਂ ਕੰਮ ਵਰਕ ਆਰਡਰ ਕੱਟੇ ਗਏ ਆ, ਕਈ ਕਈਆਂ ਟੈਂਡਰ ਦੋ ਤਿੰਨ ਵਾਰੀ ਕੈਂਸਲ ਹੋ ਚੁੱਕੇ ਆ।
ਤੁਹਾਨੂੰ ਨਹੀਂ ਲੱਗਦਾ ਕੌਂਸਲਰਾਂ ਕਰਕੇ ਸ਼ਹਿਰ ਦੀ ਬਰਬਾਦੀ ਹੋ ਰਹੀ ਹੈ ਜਾਂ ਕਿਸੇ ਤਰ੍ਹਾਂ ਦਾ ਨੁਕਸਾਨ ਲੋਕਾਂ ਦਾ ਹੋ ਰਿਹਾ?
ਦੇਖੋ ਜੀ, ਇਸ ਤਰ੍ਹਾਂ ਜਦੋਂ ਹਾਊਸ ਕਹਿੰਦਾ ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਹੁਣ ਇਹ ਹੁਣ ਟੈਂਡਰ ਤਾਂ ਅਗਾਂਹ ਲਾਣਾ ਸਰਕਾਰ ਨੇ ਲਾਣੇ ਨੇ ਜੀ।
ਮਤਲਬ ਸਰਕਾਰ ਪਿੱਛੇ ਜਾ ਰਹੀ ਤੁਹਾਡੇ ਹਿਸਾਬ ਨਾਲ?
ਦੇਖੋ ਦੇਖੋ ਅਸੀਂ ਤਾਂ ਕਹਿੰਦੇ ਆ ਵੀ ਟੈਂਡਰ ਲੱਗ ਜਾਣ, ਅਸੀਂ ਅੱਜ ਵੀ ਪੈਸੇ ਕ- ਕੰਮ ਕਰਨ ਨੂੰ ਤਿਆਰ ਹਾਂ। ਹੁਣ ਦੇਖੋ ਪੈਂਤੀ ਲੱਖ ਅਠਾਰਾਂ ਕਰੋੜ ਤੋਂ ਫਿਰ ਅੱਠ ਕਰੋੜ ਤੇ ਕਰਤੇ ਯਾਰ। ਮੈਂ ਐਮ ਸੀ ਸਾਹਿਬ ਨੂੰ ਕਿਵੇਂ ਕੀ ਜਵਾਬ ਦੇਵਾਂ? ਜਿਨ੍ਹਾਂ ਦੇ ਕੰਮ ਵਿੱਚੋਂ ਹੁਣ ਕੱਟੇ ਗਏ ਆ, ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ? ਮੇਰੀ ਮੀਟਿੰਗ ਕਿਵੇਂ ਹੋਊਗੀ? ਅਸੀਂ ਐਮ ਸੀ ਸਾਹਿਬ ਨਹੀਂ, ਮੈਂ ਕਾਉਂਸਲ ਮੈਂ ਨਹੀਂ ਬੈਠੇ ਨੇ ਬਾਬਾ ਜੀ ਨਾਲ ਬੈਠਾ ਤਾਂ ਉਹ ਵੀ ਗੱਲ ਹੋਈ ਸੀ।
ਤੁਸੀਂ ਗੱਲਬਾਤ ਕੀਤੀ ਹੁਣ ਕੌਂਸਲਰ ਨਾਲ ਜੋ ਭੁੱਖ ਹੜਤਾਲ ਤੇ ਬੈਠੇ ਆ? ਨਹੀਂ, ਜੋ ਭੁੱਖ ਹੜਤਾਲ ਤੇ ਬੈਠੇ ਕੌਂਸਲਰ।
ਉੱਥੋਂ ਹੀ ਮੈਂ ਆਇਆ, ਉੱਥੇ ਮੈਂ ਗੱਲ ਕਰਕੇ ਪ੍ਰੈਸ ਕਾਨਫਰੰਸ ਉੱਥੇ ਵੀ ਕਰ ਗਿਆ। ਅਸੀਂ ਕੋਲੇ ਬ- ਜਿੰਮੀ ਬਰਾੜ ਵੀ ਬੈਠੇ ਸੀ, ਮੈਂ ਵੀ ਬੈਠਾ ਸੀਗਾ, ਉਹਨਾਂ ਨਾਲ ਉੱਥੇ ਗੱਲ ਕਰ ਗਏ। ਉਹ ਚਲੋ ਥੋੜ੍ਹੀ ਸੈਟਿਸਫਾਈ ਵੀ ਹੋਏ ਵੀ ਠੀਕ ਆ, ਤੁਸੀਂ ਮੀਟਿੰਗ ਉਦੋਂ ਰੱਖਣੀ ਜਦੋਂ ਸਾਡੇ ਕੰਮ ਨੇ। ਮੈਂ ਉਹਨੂੰ ਕਿਹਾ, ਮੈਂ ਕੋਈ ਗੱਲ ਮੀਟਿੰਗ ਅਸੀਂ ਉਦੋਂ ਰੱਖਾਂਗੇ ਜਦੋਂ ਤੁਸੀਂ ਕਹੋਗੇ।
ਵਿਕਾਸ ਕਾਰਜਾਂ ਨੂੰ ਲੈ ਕੇ ਕੌਂਸਲਰ ਹੜਤਾਲ ਤੇ ਬੈਠ ਗਏ, ਦੋਸ਼ ਪ੍ਰਧਾਨ ਦਾ ਕੱਢਿਆ ਜਾ ਰਿਹਾ, ਕੰਮ ਨਹੀਂ ਹੋ ਰਹੇ। ਕੀ ਮਾਮਲਾ ਜੀ ਇਹ ਸਾਰਾ?
ਸਾਡੇ ਸਾਥੀ ਐਮ ਸੀ ਯਾਦਵਿੰਦਰ ਸਿੰਘ ਯਾਦੂ ਬੈਠੇ ਨੇ ਭੁੱਖ ਹੜਤਾਲ 'ਤੇ। ਉਹਨਾਂ ਦਾ ਚੱਕ ਰਾਮਨਗਰ ਬਠਿੰਡਾ ਰੋਡ 'ਤੇ ਕੁਛ ਖਾਲ ਦਾ ਹੈਗਾ, ਜਿਹਦਾ ਕਿ ਦੋ ਹਜ਼ਾਰ ਇੱਕੀ ਦਾ ਇੱਥੋਂ ਮਤਾ ਪਾਸ ਆ। ਮੈਂ ਇਹ ਸਮਝਦਾ ਵੀ ਉਹਨਾਂ ਦਾ ਖਾਲ ਹੁਣ ਤੱਕ ਬਣ ਜਾਣਾ ਚਾਹੀਦਾ ਸੀ, ਜਦੋਂ ਨਗਰ ਕੌਂਸਲ 'ਚੋਂ ਮਤਾ ਪਾਸ ਸੀ, ਸਾਰਿਆਂ ਨੇ ਕੀਤਾ ਸੀ, ਨਗਰ ਕੌਂਸਲ ਦੇ ਐਮ ਸੀਆਂ ਨੇ ਸਰਬਸੰਮਤੀ ਨਾਲ ਹੀ ਉਹਨਾਂ ਦਾ ਮਤਾ ਪਾਸ ਸੀ। ਪਰ ਪ੍ਰਸ਼ਾਸਨ ਦੇ ਤੌਰ 'ਤੇ ਕਿਤੇ ਉਹਨੂੰ ਰੋਕਿਆ ਗਿਆ ਕੰਮ ਨੂੰ, ਅਤੇ ਉਹ ਸਮੱਸਿਆ ਉੱਥੇ ਕਾਫੀ ਆਈ ਵੀ ਆ। ਸੜਕ ਦੇ ਉੱਤੇ, ਮੇਨ ਸੜਕ ਦੇ ਉੱਤੇ ਪਾਣੀ ਸੀਵਰ ਦਾ ਆਇਆ ਵਿਆ। ਇਸੇ ਤਰ੍ਹਾਂ ਹੀ ਤਕਰੀਬਨ ਸ਼ਹਿਰ 'ਚ ਹਰੇਕ ਮੁਹੱਲੇ 'ਚ, ਜ਼ਿਆਦਾਤਰ ਗਲੀਆਂ 'ਚ ਬੈਕ ਵੱਜਿਆ ਹੋਇਆ। ਇਹ ਜਿਹੜੀ ਸਮੱਸਿਆ ਕੋਈ ਇਹ ਪੰਦਰਾਂ ਦਿਨ ਮਹੀਨੇ 'ਚ ਜਾਂ ਪਿਛਲੇ ਦੋ ਮਹੀਨੇ 'ਚ ਨਹੀਂ ਆਈ। ਇਹ ਸ਼ਹਿਰ ਦੇ ਸੀਵਰੇਜ ਨੂੰ ਕਾਫੀ ਪਿਛਲੇ ਲੰਮੇ ਸਮੇਂ ਤੋਂ, ਕਿਉਂਕਿ ਸੀਵਰੇਜ ਪੁਰਾਣਾ, ਉਹਦੀ ਟਾਈਮ ਟੂ ਟਾਈਮ ਮੇਨ ਲਾਈਨਾਂ ਦੀ, ਫਿਰ ਉਦੋਂ ਅਗਲੀਆਂ ਦੀ ਅਤੇ ਗਲੀਆਂ ਦੀ ਜੇ ਡੀਸਿਲਟਿੰਗ ਨੂੰ ਲਗਾਤਾਰ ਨਾ ਕੀਤਾ ਜਾਊਗਾ, ਤਾਂ ਗਾਰ ਜਿਹੜੀ ਹੈ ਰਿਮੂਵ ਨਾ ਕੀਤੀ ਜਾਊਗੀ, ਤਾਂ ਉਹ ਪ੍ਰੋਬਲਮ ਆਉਣੀ ਆਉਣੀ ਸੀ। ਇਹ ਤਾਂ ਟਾਈਮ ਟੱਪ ਰਿਹਾ ਸੀਗਾ, ਉਹ ਹੁਣ ਆ ਗਈ ਹੈ ਸ਼ਹਿਰ 'ਚ ਅਤੇ ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਗਈ ਹੈ। ਹੁਣ ਪ੍ਰਸ਼ਾਸਨ ਵੀ ਐਕਟਿਵ ਹੋਇਆ ਅੱਗੇ ਨਾਲੋਂ ਇੰਨੀ ਸਮੱਸਿਆ ਦੇਖ ਕੇ, ਪਰ ਲੇਟ ਬਹੁਤ ਹੋ ਗਏ। ਦੋ ਸਾਲ, ਢਾਈ ਸਾਲ, ਤਿੰਨ ਸਾਲ ਤੋਂ ਇਹ ਜਿਹੜੀ ਸਫਾਈ ਦਾ ਕੰਮ ਸੀ ਰੈਗੂਲਰ ਚੱਲਦਾ ਹੋਣਾ ਚਾਹੀਦਾ ਸੀ, ਜਿਹੜਾ ਕਿ ਹੁਣ ਕਰਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਸਰ, ਇਕੱਤੀ ਵਾਰਡਾਂ 'ਚ ਅਠਾਰਾਂ ਉੱਨੀ ਕਰੋੜ ਦੇ ਕੰਮ ਭੇਜੇ ਸੀ ਕੌਂਸਲ ਵੱਲੋਂ, ਉਹਦੇ 'ਚੋਂ ਕਿੰਨੇ ਕੁ ਅਪਰੂਵ ਹੋ ਕੇ ਆਏ ਆ?
ਇਹ ਅਸੀਂ ਸਾਰੇ ਐਮਸੀਆਂ ਨੇ ਆਪਦੇ ਕੰਮ ਦਿੱਤੇ ਸੀ। ਸਾਨੂੰ ਡੀਸੀ ਸਾਹਿਬ ਨੇ ਬੁਲਾ ਕੇ ਆਪਦੇ ਆਫਿਸ 'ਚ ਕਿਹਾ ਸੀ ਕਿ ਤੁਸੀਂ ਸਾਰੇ ਆਪਦੇ ਪ੍ਰਾਇਓਰਟੀ ਦੇ ਦਿਓ, ਕੰਮ ਦੇ ਦਿਓ, ਐਸਟੀਮੇਟ ਦੇ ਦਿਓ ਅਤੇ ਵੀ ਸਾਰਿਆਂ ਦੇ ਕੰਮ। ਹੁਣ ਦੇਖੋ, ਸਾਨੂੰ ਸਾਡੇ ਵਾਰਡਾਂ ਦੇ ਬਿਹਤਰ ਪਤਾ ਹੈਗੇ ਆ ਵੀ ਜਿਹੜੀ ਜਿਹੜੀ ਗਲੀਆਂ 'ਚ ਜ਼ਿਆਦਾ ਸੀਵਰ ਦੀ ਸਮੱਸਿਆ ਹੈਗੀ ਹੈ। ਸਾਰਿਆਂ ਨੇ ਤਕਰੀਬਨ ਆਪਦੇ ਐਸਟੀਮੇਟ ਦਿੱਤੇ, ਪਰ ਉਹ ਹੁਣ ਸਾਨੂੰ ਪ੍ਰਧਾਨ ਜੀ ਵੱਲੋਂ ਦੱਸਿਆ ਗਿਆ ਕਿ ਇਹਨਾਂ ਨੂੰ ਬੁਲਾਇਆ ਗਿਆ ਸੀ ਉੱਥੇ ਡੀਸੀ ਆਫਿਸ, ਜਿਹੜੇ ਸਾਡੇ ਏਡੀਸੀ ਇੰਚਾਰਜ ਨੇ ਮੌਜੂਦਾ, ਉਹਨਾਂ ਨੇ ਕਿਹਾ ਕਿ ਇਹ ਸਾਰੇ ਕੰਮ ਨਹੀਂ, ਉਹਨਾਂ ਨੇ ਆਪਦੇ ਤੌਰ 'ਤੇ ਜਿਹੜੀ ਪਬਲਿਕ ਹੈਲਥ ਮਹਿਕਮੇ ਨੇ ਲਿਸਟ ਦਿੱਤੀ ਹੈ ਵੀ ਇਹਨੂੰ ਪਾਸ ਕੀਤਾ ਜਾਵੇ ਨਗਰ ਕੌਂਸਲ ਦੀ ਮੀਟਿੰਗ 'ਚ, ਅਤੇ ਜਿਹੜੇ ਐਮ ਸੀ ਸਾਹਿਬਾਨ ਦੇ ਕੰਮ ਸੀ ਉਹਨੂੰ ਪਾਸੇ ਰੱਖ ਦਿੱਤਾ ਗਿਆ। ਤਕਰੀਬਨ ਜ਼ਿਆਦਾਤਰ ਐਮ ਸੀ ਸਾਹਿਬਾਨ ਇਹਦੇ ਨਾਲ ਹੁਣ ਸਹਿਮਤ ਨਹੀਂ ਹੈਗੇ। ਤਾਂ ਮੈਨੂੰ ਲੱਗਦਾ ਕਿ ਇਸ ਮੀਟਿੰਗ ਦਾ ਜਿੰਨੀ ਦੇਰ ਤੱਕ ਐਮ ਸੀਆਂ ਦੇ ਉਹਨਾਂ ਦੇ ਕੰਮਾਂ ਦੀ ਸੁਣਵਾਈ ਨਹੀਂ ਹੁੰਦੀ, ਉਨੀ ਦੇਰ ਇਹਦਾ ਮੀਟਿੰਗ ਦਾ ਐਮ ਸੀ ਆਉਣਗੇ ਵੀ ਕਿਉਂ ਮੀਟਿੰਗ 'ਤੇ ਪਾਸ ਕਿਉਂ ਕਰਨਗੇ, ਕਿਉਂਕਿ ਉਹਨਾਂ ਦੇ ਵੀ ਛੋਟੇ ਛੋਟੇ ਕੰਮ ਅਕਸਰ ਉਹ ਜਵਾਬਦੇਹ ਆ ਮੁਹੱਲੇ ਵਾਲਿਆਂ ਨੂੰ, ਉਹ ਜਿਹੜੇ ਕੰਮ ਵੀ ਪਾਏ ਜਾਣ। ਮੈਂ ਆਪ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਬੇਨਤੀ ਕਰਦਾ ਅਫਸਰ ਸਾਹਿਬਾਨ ਨੂੰ ਵੀ ਕੌਂਸਲਰਾਂ ਦੇ ਵੀ ਕੰਮਾਂ ਨੂੰ ਤਰਜੀਹ ਦਿੱਤੀ ਜਾਵੇ।